ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਥਾਣਾ ਸਿਟੀ ਰਾਮ ਪੁਲਿਸ ਦੇ ਵੱਲੋਂ ਘਰ ਤੋਂ ਲਾਪਤਾ ਹੋਏ ਇੱਕ ਬੱਚੇ ਨੂੰ ਮਹਿਜ਼ ਛੇ ਘੰਟਿਆਂ ਦੇ ਵਿੱਚ ਹੀ ਬਰਾਮਦ ਕਰਕੇ ਪਰਿਵਾਰਕ ਮੈਂਬਰਾਂ ਨੂੰ ਸੌਂਪ ਦਿੱਤਾ ਗਿਆ। ਪੁਲਿਸ ਵੱਲੋਂ ਦਿਖਾਈ ਗਈ ਇਸ ਮੁਸਤੈਦੀ ਦਾ ਪਰਿਵਾਰਕ ਮੈਂਬਰਾਂ ਦੇ ਵੱਲੋਂ, ਇਲਾਕੇ ਦੇ ਲੋਕਾਂ ਵੱਲੋਂ ਵੀ ਧੰਨਵਾਦ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਗੁੰਮ ਹੋਏ ਬੱਚੇ ਦੀਆਂ, ਜੋ ਕਿ ਪੁਲਿਸ ਵੱਲੋਂ ਪਰਿਵਾਰਕ ਮੈਂਬਰਾਂ ਨੂੰ ਮਹਿਜ਼ ਛੇ ਘੰਟਿਆਂ ਦੇ ਵਿੱਚ ਹੀ ਰਾਮਪੁਰਾ ਫੂਲ ਤੋਂ ਲਾਪਤਾ ਹੋਇਆ ਸੀ, ਜਿਸ ਨੂੰ ਕਿ ਅੰਮ੍ਰਿਤਸਰ ਤੋਂ ਬਰਾਮਦ ਕਰਵਾਇਆ ਗਿਆ ਅਤੇ ਸਹੀ ਸਲਾਮਤ ਵਾਰਸਾਂ ਨੂੰ ਸੌਂਪ ਦਿੱਤਾ ਗਿਆ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਵੱਲੋਂ ਪੁਲਿਸ ਪਾਰਟੀ ਦਾ ਧੰਨਵਾਦ ਕੀਤਾ ਜਾ ਰਿਹਾ ਹੈ। ਉੱਥੇ ਹੀ ਪੁਲਿਸ ਵੱਲੋਂ ਦਿਖਾਈ ਗਈ ਮੁਸਤੈਦੀ ਦੀ ਇਲਾਕੇ ਦੇ ਵਿੱਚ ਵੀ ਸ਼ਲਾਘਾ ਕੀਤੀ ਜਾ ਰਹੀ ਹੈ। ਪੂਰਾ ਮਾਮਲਾ ਸੁਣਦੇ ਹਾਂ ਪੁਲਿਸ ਅਧਿਕਾਰੀਆਂ ਅਤੇ ਪਰਿਵਾਰਕ ਮੈਂਬਰਾਂ ਦੀ ਹੀ ਜ਼ੁਬਾਨੀ।
ਮੇਰਾ ਨਾਮ ਜਗਦੇਵ ਸਿੰਘ ਹੈ ਜੀ।
ਕਿ ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਅਸੀਂ ਰਾਮਪੁਰਾ ਫੂਲ ਮੋੜ ਰੋਡ ਤੇ ਘਰ ਹੈ ਸਾਡਾ।
ਹਾਂਜੀ।
ਤੇ ਮੇਰੇ ਛੋਟੇ ਭਰਾ ਹਰਪਾਲ, ਇਹਨਾਂ ਦਾ ਬੇਟਾ ਸੀ।
ਹਾਂਜੀ।
ਗਿਆਨ ਸਿੰਘ ਗੋਲਡੀ।
ਹਾਂਜੀ।
ਤੇ ਸੁਬਾਹ ਹੀ ਪੇਪਰ ਦੇਣ ਗਿਆ ਸੀ ਤੇ ਵਾਪਸ ਨਹੀਂ ਆਇਆ।
ਹਾਂਜੀ।
ਤੇ ਸ਼ਾਮੀ ਅਸੀਂ ਸਾਢੇ ਕੁ ਨੌ ਵਜੇ ਰਾਮਪੁਰਾ ਸਿਟੀ ਜਦੋਂ ਪਹੁੰਚੇ ਤੇ ਇੱਥੇ ਅਸੀਂ ਮਿਲੇ ਐਸਆਈ ਗੁਰਦੇਵ ਸਿੰਘ ਜੀ ਨੂੰ।
ਹਾਂਜੀ। ਹਾਂਜੀ। ਹਾਂਜੀ।
ਤੇ ਉਹਨਾਂ ਦੇ ਨਾਲ ਦੀ ਨਾਲ ਉਹਨਾਂ ਨੇ ਗੱਡੀ ਤਿਆਰ ਕੀਤੀ, ਅੰਮ੍ਰਿਤਸਰ ਜਾ ਕੇ ਬੱਚਾ ਸਾਨੂੰ ਕਰਾਇਆ। ਤੇ
ਤੁਹਾਨੂੰ ਦੱਸ ਕੇ ਗਏ ਬੱਚਾ ਵੀ ਅਸੀਂ ਅੰਮ੍ਰਿਤਸਰ ਚੱਲੇ ਹਾਂ?
ਨਹੀਂ ਨਹੀਂ, ਇਹਨਾਂ ਨੇ ਜਿੱਦਾਂ ਕੋਈ ਮੋਬਾਈਲ ਨਾਲ ਉਹ ਕਰ ਲੈਂਦੇ ਆ ਵੀ ਉਹਦੇ ਨਾਲ ਕਰ ਲਿਆ ਵੀ ਉੱਥੇ ਵੀ ਅੰਮ੍ਰਿਤਸਰ ਪਹੁੰਚਿਆ ਹੋਇਆ ਬੱਚਾ।
ਹਾਂਜੀ। ਜੀ।
ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਐਸਐਸਪੀ ਸਾਹਿਬ ਦਾ ਤੇ ਰਾਮਪੁਰਾ ਥਾਣਾ ਗੁਰਦੇਵ ਸਿੰਘ ਜੀ ਦਾ, ਐਸਐਚਓ ਸਾਹਿਬ ਦਾ, ਸਾਰੀ ਟੀਮ ਦਾ, ਜਿਨ੍ਹਾਂ ਨੇ ਪੂਰੀ ਤਨਦੇਹੀ ਨਾਲ ਸਾਡੀ ਮਦਦ ਕੀਤੀ, ਸਾਨੂੰ ਉੱਥੇ ਚਾਹ ਪਾਣੀ ਵੀ ਪਿਲਾਇਆ ਬਹੁਤ ਹੀ ਵਧੀਆ ਢੰਗ ਨਾਲ।
ਜੀ।
ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ, ਧੰਨਵਾਦੀ ਹਾਂ ਸਾਰੇ ਹੀ ਟੀਮ ਦਾ।
ਕੱਲ ਰਾਤ ਸਾਨੂੰ ਸਾਢੇ ਕੁ ਨੌ ਵਜੇ ਦੇ ਕਰੀਬ ਇੱਕ ਦਰਖਾਸਤ ਮਿਲੀ ਸੀ ਕਿ ਇੱਕ ਬੱਚਾ ਹੈਗਾ ਗਿਆਨ ਸਿੰਘ, ਜਿਸ ਦੀ ਉਮਰ ਕਰੀਬ ਚੌਦਾਂ ਸਾਲ ਹੈ ਤੇ ਇਹ ਸਕੂਲ ਗਿਆ ਸੀ ਪੜ੍ਹਨ ਵਾਸਤੇ, ਪਰ ਘਰ ਵਾਪਸ ਨਹੀਂ ਆਇਆ। ਔਰ ਸਾਡੇ ਐਸਐਸਪੀ ਸਾਹਿਬ ਸਰਦਾਰ ਹਰਮਨਦੀਪ ਸਿੰਘ ਗਿੱਲ ਜੀ ਸਾਹਿਬ ਜੀ ਦੀ ਹਦਾਇਤ ਮੁਤਾਬਕ ਅਸੀਂ ਜੋ ਵੀ ਦਰਖਾਸਤ ਪ੍ਰਾਪਤ ਹੁੰਦੀ ਹੈ, ਉਸ ਦੇ ਉੱਤੇ ਤੁਰੰਤ ਕਾਰਵਾਈ ਕਰਦੇ ਹਾਂ ਤੇ ਤੁਰੰਤ ਕਾਰਵਾਈ ਕਰਦੇ ਹੋਏ ਅਸੀਂ ਪੁਲਿਸ ਟੀਮਾਂ ਬਣਾਈਆਂ ਔਰ ਪੁਲਿਸ ਟੀਮ ਬਣਾ ਕੇ ਅਸੀਂ ਬੱਚੇ ਨੂੰ ਛੇ ਘੰਟਿਆਂ ਦੇ ਅੰਦਰ ਅੰਦਰ ਏਐਸਆਈ ਗੁਰਦੇਵ ਸਿੰਘ ਵਾਲੀ ਟੀਮ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਬੱਚੇ ਨੂੰ ਸਹੀ ਸਲਾਮਤ ਰਿਕਵਰ ਕਰ ਲਿਆ ਔਰ ਉਸ ਦੇ ਪਰਿਵਾਰ ਦੇ ਹਵਾਲੇ ਕੀਤਾ।